ਦੁਬਾਰਾ ਸੁਣ ਨਾਮ ਭਾਜੀ ਦੀਪਕ ਦੀਪ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਇਨਾਮ ਨਿਕਲਿਆ ਕਿੰਨੇ ਦੀ ਲਾਟਰੀ ਖਰੀਦੀ ਕਿੰਨਾ ਨਿਕਲਿਆ ਨਾਮ ਇਹ ਭਾਜੀ 100 ਰੁਪਏ ਦੀ ਖਰੀਦੀ ਤੇ 15 ਲੱਖ ਨਿਕਲਿਆ ਜੀ ਠੀਕ ਹੈ ਤੇ ਕਿਹਦੇ ਬਾਰੇ ਸੀ ਲਾਟਰੀ ਇਹ 2 ਸਾਲ ਹੋ ਗਏ ਪਾਉਂਦੇ ਜੀ ਕਦੀ ਕਿਦਾਈ ਪਾਈ ਦੀ ਲੈਨ ਚ ਲੱਗੇ ਸੀ ਤੇ ਬਸ ਅੱਜ ਮਾਲਕ ਨੇ ਸੁਣ ਲਈ ਜੀ ਜਦੋਂ ਅੱਜ ਸੁਣ ਲਈ ਮਾਲਕ ਨੇ ਫੇਰ ਕੀਵਾਂ ਦਾ ਲੱਗਾ ਬਹੁਤ ਵਧੀਆ ਜੀ ਬਹੁਤ ਵਧੀਆ ਫਿਰ ਪੈਸੇ ਨੂੰ ਕਿੱਥੇ ਖਰਚਣਾ ਪੈਸੇ ਭਾਜੀ ਖਰਚਾਂ ਦੀ ਜ਼ਰੂਰਤ ਜਿੱਥੇ ਲੋੜ ਪਏਗੀ ਉੱਥੇ ਖਰਚਾਂਗੇ ਪੈਸੇ ਹੁੰਦੇ ਖਰਚ ਨਾ ਤੇ ਇਹ ਖਰਚਾਂਗੇ ਦੁ ਕਰੋੜ ਤੋਂ ਹੀ ਅਗੋ ਇਹ ਖਰਚਾਂ ਗਾਣਾ ਤੁਹਾਨੂੰ ਦੇਣੇ ਨਹੀਂ ਹੈ ਤੇ ਬਸ ਇਹ ਖਰਚ ਦੇਣੇ ਟਾਈਮ ਨਾਲ ਹੀ ਬੱਚਾ ਫਿਰ ਅੱਜ ਦਾ ਦਿਨ ਕਿਦਾਂ ਲੰਘੂਗਾ ਵਧੀਆ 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 ਬਹੁਤ ਵਧੀਆ ਬਸ ਚੱਲੇ ਹਾਂ ਹੁਣ ਘਰ ਘਰ ਦੇ ਨਾਲ ਜਾ ਕੇ ਦੱਸਦੇ ਹਾਂ ਵਧੀਆ ਬਸ ਅੱਛਾ ਇਹ ਘਰ ਦੇ ਨੂੰ ਦੱਸਿਆ ਇਹ ਦੱਸਿਆ ਇਹ ਤੁਹਾਡਾ ਘਰ ਜਾਵਾਂਗੇ ਨਾ ਪੈਸੇ ਪੂਏ ਲੈ ਕੇ ਤੇ ਫੇਰ ਹੀ ਉਹਨਾਂ ਨੂੰ ਹੋਏਗਾ ਤੇ ਇਦਾਂ ਫਿਰ ਇਦਾਂ ਕਰਾਂਗੇ ਜਾਂ ਝੂਠ ਮਾਰਨ ਦੇ ਨੇ ਹਣਾ ਤੇ ਉਹਨਾਂ ਨੂੰ ਜਾ ਕੇ ਦੱਸਾਂਗੇ ਫੇਰ ਵਧੀਆ ਹੈ ਲਾਟਰੀ ਦੇ ਟਿਕਟ ਦਿਖਾ ਦਿਓ ਕੋਈ ਲੈ ਜੀ ਦਿਓ ਜੀ ਦਿਓ ਟਿਕਟ ਦਿਓ ਜੀ ਲਓ ਜੀ ਲਓ ਜੀ ਐ ਲੱਗਿਆ ਪੜੀ ਨੂੰ ਪਤਾ ਲੱਗਿਆ ਹੋਇਆ ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ ਰਿਐਕਸ਼ਨ ਬਹੁਤ ਵਧੀਆ ਜੀ ਬਹੁਤ ਵਧੀਆ ਰਿਐਕਸ਼ਨ ਹੀ ਐ ਮੇਰਾ ਭਰਾ ਦੋਸਤ ਹੈ ਮੈਨੂੰ ਫੋਨ ਕੀਤਾ ਮੈਂ ਕਨਫਰਮ ਕਰ 99% ਮੈਂ ਕਨਫਰਮ ਹੈ 1% ਨੂੰ ਲਾ ਕੇ 100% ਹੋ ਗਿਆ ਤੇ ਬਸ ਫਿਰ ਸਟਾਲ ਤੇ ਕਹਿੰਦੇ ਸਟਾਲ ਤੇ ਨਹੀਂ ਕੱਲ ਕਨਫਰਮ ਹੋਇਆ ਅੱਜ ਪੂਜੇ ਸਟਾਲ ਤੇ ਹਾਂਜੀ ਹਾਂਜੀ ਆਪਾਂ ਜੀ ਬਸ ਵਧੀਆ ਜੀ ਬਹੁਤ ਵਧੀਆ ਬਹੁਤ ਵਧੀਆ ਜੋ ਵੀ ਹੈ ਮਾਲਕ ਨੇ ਜੋ ਕੀਤਾ ਬੋਨ ਤੁਹਾਨੂੰ ਕੀਤਾ ਹੈ ਹਾਂਜੀ ਹਾਂਜੀ ਜਰੂਰ ਮੈਨੂੰ ਹੀ ਰਾਤੀ ਕਾਲ ਆਈ ਤੇ ਮੈਂ ਕੋਈ ਨਹੀਂ ਸਵੇਰੇ ਵੇਖਣੇ ਜਾ ਕੇ ਬਸ ਵਧੀਆ ਜੋ ਮਾਲਕ ਨੇ ਪਾੜੀਆਂ ਹਡੀਆਂ ਚਲਦੀਆਂ ਨਹੀਂ ਨਹੀਂ ਇਦਾਂ ਹੀ ਚਲਦੀਆਂ ਨੇ ਬਾਕੀ ਬਹੁਤ ਵਧੀਆ ਕਿਰਪਾ ਕੀਤੀ ਹੈ ਮਹਾਰਾਜ ਨੇ ਆਓ ਭਾਜੀ ਤੇਰਾ ਜੀ ਬਹੁਤ ਖੁਸ਼ੀ ਵਾਲਾ ਕਾਲ ਆ ਜੀ ਉਹਨਾਂ ਜੀ ਪਰਮਾਤਮਾ ਨੇ ਮਿਹਰ ਕੀਤੀ ਹੈ ਇਸ ਭਰਾ ਹੱਡੇ ਨਾਲ ਨਿਕਲਿਆ 15 ਲੱਖ ਰੁਪਏ ਦਾ ਨਾਮ 100 ਰੁਪਏ ਟਿਕਟ ਪਾਈ ਸੀ ਇਹਨਾਂ ਨੇ ਤੇ ਇਹਨਾਂ 15 ਲੱਖ ਨੇ 100 ਪਹਿਲੋਂ 9230 ਨੂੰ ਵੀ ਹਟਾ 10 ਲੱਖ ਦਾ ਨਿਕਲਿਆ ਥੋੜੇ ਦਿਨ ਪਹਿਲੇ ਹੀ ਇਹ ਕੋਈ 10 ਲੱਖ ਦਾ ਨਿਕਲੇ ਸੀ ਨਾ ਮਾਡੇ ਕੋ ਉਸ ਤੋਂ ਪਹਿਲੇ ਹਟਾ 1 ਮਹੀਨਾ ਮਹੀਨਾ ਪਹਿਲੇ 1 ਕਰੋੜ ਦਾ ਵੀ ਨਾਮ ਸਾਡੇ ਕੋ ਨਿਕਲਿਆ ਸੀਗਾ ਤੇ ਕਾਫੀ ਨਾਮ ਨਿਕਲ ਚੁਕੇ ਆ ਹੁਣ ਮੈਂ ਇਹ ਕਹਿਣਾ ਚਾਹਾਂਗਾ ਪਬਲਿਕ ਨੂੰ ਵੀ ਆ ਪੰਜਾਬ ਸਰਕਾਰ ਦਾ 10 ਕਰੋੜ ਦਾ ਨੰਬਰ ਨਾਮ ਹੈ ਪੰਜਾਬ ਸਰਕਾਰ ਨੇ ਲੋਹੜੀ ਬੰਪਰ 500 ਰੁਪਏ ਟਿਕਟ ਆ ਇਹ 10 ਕਰੋੜ ਦਾ ਨਾਮ ਹੈ ਟਿਕਟ 500 ਵਾਲੀ ਪਾਓ ਤੇ ਇਹ ਲੱਖਵਾ ਤੁਸੀਂ ਕਰੋੜਾ ਪਤੀ ਬਣੋ ਬੜੀ ਚਰਚਾ ਲੱਗੇ ਜਿਵੇਂ ਸੰਜੋ ਲਾਤੀ ਜਿਹੜਾ ਹਸਤਾਲ ਹੈਗਾ ਉਹ ਲੱਕੀਏ ਲੋਕਾਂ ਵਾਸ ਸਹੀ ਗੱਲ ਹੈ ਬਿਲਕੁਲ ਸਹੀ ਗੱਲ ਲੋਕਲ ਕੀ ਪੀਲ ਕਰਨਾ ਚਾਹੁੰਦੇ ਲੋਕਲ ਅਪੀਲ ਕਰਦੇ ਵੇਖੋ ਜੀ ਕਿਸਮਤ ਹੀ ਮਾਣੀ ਹੈ ਕਿਸਮਤ ਇਸ ਤੋਂ ਵਧੀਆ ਇਸ ਤੋਂ ਵਧੀਆ ਕਿਸਮਤ ਦਾ ਤਰੀਕਾ ਹੋਰ ਕੋਈ ਨਹੀਂ ਆ 500 ਰੁਪਏ ਜਾਂ 100 ਰੁਪਏ 200 ਰੁਪਏ ਖਰਚਣਾ ਕੋਈ ਏਡੀ ਵੱਡੀ ਗੱਲ ਨਹੀਂ ਹੈ ਕਿਉਂਕਿ ਇਹ ਜੂਆ ਤੇ ਆ ਨਹੀਂ ਆ ਠੀਕ ਹੈ ਜੀ